ਕਿਵੇਂ ਬਾਈ?
ਕਾਹਦੀ ਸਤਿ ਸ੍ਰੀ ਅਕਾਲ? ਜਿਆਦੇ ਹਵਾ ਖਰਾਬ ਹੋ ਰਹੀ ਹੈ ਤੇਰੀ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੁੜੀ ਦੇ ਹੱਥ ਕਿਵੇਂ ਚੱਕਿਆ ਤੂੰ?
ਕੋਈ ਗੱਲ ਨਹੀਂ, ਟਿਕਾਈ ਨਾਲ ਬੈਠ ਕੇ ਗੱਲ ਕਰ, ਬੈਠ ਕੇ ਗੱਲ ਕਰ ਟਿਕਾਈ।
ਕਾਹਨੂੰ ਟਿਕਾਈ ਨਾਲ ਬਾਈ? ਇਹੋ ਜਿਹੇ ਹੀ ਲੋਟ ਆਉਂਦੇ ਹੁੰਦੇ ਨੇ, ਮੈਨੂੰ ਪਤਾ ਚੰਗੀ ਤਰ੍ਹਾਂ।
ਕੀ ਹੋ ਗਿਆ ਬਾਈ? ਕੀ ਹੋ ਗਿਆ?
ਆ ਗਏ ਵੀਰੇ?
ਕੀ ਹੋ ਗਿਆ ਭੈਣੇ?
ਵੀਰੇ, ਤੁਹਾਨੂੰ ਪਤਾ ਉਹਨਾਂ ਨੇ ਅੱਜ ਮੈਨੂੰ ਇੰਨਾ ਕੁੱਟਿਆ।
ਕੀ ਗੱਲ ਹੋ ਗਈ ਭੈਣੇ?
ਵੀਰੇ, ਕੀ ਦੱਸਾਂ ਤੁਹਾਨੂੰ ਮੈਂ? ਤੁਹਾਨੂੰ ਪਤਾ ਅੱਜ ਤੱਕ ਮੈਂਨੇ ਕਦੇ ਵੀ ਨਹੀਂ ਸੀ ਕਿਸੇ ਤੋਂ ਕੁਝ ਖਾਇਆ, ਪਰ ਇਹਨਾਂ ਨੇ ਅੱਜ ਮੇਰੇ ਤੇ ਹੱਥ ਚੱਕਿਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਟਿਕਾਈ ਰੱਖ ਤੂੰ।
ਉਹਦੀ ਇੰਨੀ ਹਿੰਮਤ ਆ? ਮੈਂ ਲਾਉਣਾ ਫੋਨ, ਇੱਕ ਮਿੰਟ ਖੜ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਲਾਉਣਾ। ਕੋਈ ਗੱਲ ਨਹੀਂ, ਟਿਕਾਈ ਰੱਖ। ਹੈਲੋ, ਕਿੱਥੇ ਭਾਜੀ? ਘਰੇ ਆਓ ਮਾੜਾ ਜਿਹਾ। ਹਾਂ, ਆ ਜਾਓ। ਠੀਕ ਹੈ। ਸਤਿ ਸ੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਮਾਸੀ।
ਹੋਰ ਠੀਕ ਆ ਮਾਸੀ?
ਹਾਂ ਪੁੱਤ, ਠੀਕ ਆ।
ਕਿਵੇਂ, ਠੀਕ ਰਹਿੰਦੇ ਹੋ?
ਹਾਂ, ਠੀਕ ਆ ਪੁੱਤ। ਹੋਰ ਘਰੇ ਖੈਰ ਸੁੱਖ ਸੀ?
ਹਾਂ, ਠੀਕ ਠਾਕ ਮਾਸੀ, ਤੁਸੀਂ ਦੱਸੋ, ਵਧੀਆ ਠੀਕ ਹੋ?
ਹਾਂ ਪੁੱਤ, ਠੀਕ ਆ।
ਹੋਰ ਸਾਰੇ ਠੀਕ ਹੈ?
ਹਾਂ, ਠੀਕ ਹੈ ਪੁੱਤ।
ਬਾਈ, ਜਿਹੜੀ ਗੱਲ ਕਰਨ ਆਇਆ ਤੂੰ ਉਹ ਕਰ ਨਾ।
ਕੋਈ ਗੱਲ ਨਹੀਂ, ਮੈਂ ਫੋਨ ਕੀਤਾ ਹੋਇਆ, ਆ ਜਾਣਗੇ, ਕੋਈ ਨਹੀਂ, ਟਿਕਾਈ ਨਾਲ ਗੱਲ ਕਰ।
ਟਿਕਾਈ ਨਾਲ ਕੀ ਬਾਈ, ਅੱਜ ਇਹਨੇ ਹੱਥ ਚੱਕਿਆ, ਕੱਲ੍ਹ ਨੂੰ ਫੇਰ ਚੱਕੂਗਾ, ਐਂ ਤਾਂ ਇਹਦਾ ਹੱਥ ਖੁੱਲ ਜੂਗਾ।
ਕੋਈ ਗੱਲ ਨਹੀਂ, ਆਪਾਂ ਫੋਨ ਕੀਤਾ ਹੋਇਆ, ਆ ਜਾਣਗੇ, ਫਿਰ ਆ ਕੇ ਗੱਲ ਕਰ ਲਾਂਗੇ ਤੁਸੀਂ ਨਾਲ। ਮਾਸੀ, ਕੀ ਗੱਲ ਹੋ ਗਈ? ਘਰ ਦੇ ਵਿੱਚ ਕਾਹਦਾ ਕਲੇਸ਼ ਪਾ ਰੱਖਿਆ?
ਵੇ ਪੁੱਤ, ਕੁਛ ਨਹੀਂ ਹੋਇਆ, ਐਂ ਤਾਂ ਮਾੜਾ ਮੋਟਾ ਚੱਲਦਾ ਹੀ ਰਹਿੰਦਾ ਹੁੰਦਾ ਘਰਾਂ 'ਚ।
ਆ ਲਓ ਵੀਰੇ ਚਾਹ। ਵੀਰੇ, ਹੁਣ ਤੁਸੀਂ ਆਏ ਤਾਂ ਹੈਗੇ ਹੋ, ਚੰਗੀ ਤਰ੍ਹਾਂ ਗੱਲ ਕਰਕੇ ਹੀ ਜਾਇਓ।
ਕੋਈ ਨਾ ਬਾਈ, ਫਿਕਰ ਨਾ ਕਰ ਤੂੰ, ਆਇਆ ਹੁਣ ਮੈਂ ਚੰਗੀ ਤਰ੍ਹਾਂ ਗੱਲ ਕਰਕੇ ਹੀ ਜਾਊਂ।
ਕੋਈ ਗੱਲ ਨਹੀਂ, ਆ ਜਾਣਗੇ ਭੈਣੇ, ਕਰਦੇ ਆਂ ਗੱਲ।
ਸਤਿ ਸ਼੍ਰੀ ਅਕਾਲ ਭਾਈ ਸਾਹਿਬ। ਠੀਕ ਹੋ ਕਿਵੇਂ ਬਾਈ?
ਭਾਈ?
ਕਾਹਦੀ ਸਤਿ ਸ੍ਰੀ ਅਕਾਲ? ਜਿਆਦੇ ਹਵਾ ਖਰਾਬ ਹੋ ਰਹੀ ਹੈ ਤੇਰੀ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੁੜੀ ਦੇ ਹੱਥ ਕਿਵੇਂ ਚੱਕਿਆ ਤੂੰ?
ਕੋਈ ਗੱਲ ਨਹੀਂ, ਟਿਕਾਈ ਨਾਲ ਬੈਠ ਕੇ ਗੱਲ ਕਰ, ਬੈਠ ਕੇ ਗੱਲ ਕਰ ਟਿਕਾਈ।
ਕਾਹਨੂੰ ਟਿਕਾਈ ਨਾਲ ਬਾਈ? ਇਹੋ ਜਿਹੇ ਹੀ ਲੋਟ ਆਉਂਦੇ ਹੁੰਦੇ ਨੇ, ਮੈਨੂੰ ਪਤਾ ਚੰਗੀ ਤਰ੍ਹਾਂ।
ਕੋਈ ਗੱਲ ਨਹੀਂ, ਟਿਕਾਈ ਨਾਲ ਬੈਠ ਕੇ ਗੱਲ ਕਰ। ਕੀ ਗੱਲ ਹੋ ਗਈ ਭਾਜੀ?
ਆਹ ਖੜੀ ਆ ਭਾਈ, ਇਹਨੂੰ ਪੁੱਛ ਲਓ ਕੀ ਗੱਲ ਹੋ ਗਈ।
ਕੀ ਗੱਲ ਹੋਈ ਆ ਕੁੜੀਏ?
ਮੈਨੂੰ ਕੀ ਪੁੱਛਦੇ ਹੋ? ਇਸੇ ਨੂੰ ਪੁੱਛ ਲਓ।
ਭਾਈ ਸਾਹਿਬ, ਤੁਸੀਂ ਦੱਸੋ ਗੱਲ ਕੀ ਹੋਈ ਹੈ?
ਹੋਣਾ ਕੀ ਆ ਬਾਈ ਜੀ, ਤੁਹਾਨੂੰ ਪਤਾ ਮਾਤਾ ਜੀ ਕਿੰਨੇ ਟਾਈਮ ਦੇ ਬਿਮਾਰ ਰਹਿੰਦੇ ਨੇ।
ਹਾਂ, ਠੀਕ ਹੈ ਭਾਈ।
ਇਹ ਮੈਡਮ ਨਾ ਤਾਂ ਇਹਦੀ ਚੰਗੀ ਤਰ੍ਹਾਂ ਦੇਖਭਾਲ ਕਰਦੇ ਆ, ਨਾ ਕੋਈ ਦਵਾਈ ਬੂਟੀ ਟਾਈਮ ਤੇ ਦਿੰਦੇ ਆ। ਆਹ ਫੋਨ ਤੇ ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ, ਕਦੇ ਕਿਸੇ ਨਾਲ, ਕਦੇ ਕਿਸੇ ਨਾਲ। ਆਹ ਟੈਲੀਵਿਜ਼ਨ ਜਿੰਨਾ ਮਰਜ਼ੀ ਦਿਖਾ ਲਓ, ਆਹ ਫਿਲਮਾਂ ਕਿੰਨੀਆਂ YouTube ਤੇ ਜਿੰਨੀਆਂ ਮਰਜ਼ੀ ਦੇਖ ਲਓ, ਰੀਲਾਂ ਜਿੰਨੀਆਂ ਮਰਜ਼ੀ ਦਿਖਾ ਲਓ ਇਹਨੂੰ। ਜੇ ਮਾੜਾ ਜਿਹਾ ਮਾਤਾ ਨੂੰ ਮੈਂ ਦਵਾਈ ਵਾਸਤੇ ਕਹਤਾ ਤਾਂ ਕਹਿੰਦੀ ਮੈਥੋਂ ਨਹੀਂ ਦਵਾਈ ਦਿੱਤੀ ਜਾਂਦੀ, ਕਹਿੰਦੀ ਇਹਨੂੰ ਬਿਰਧ ਆਸ਼ਰਮ ਛੱਡ ਆਓ। ਹੋਰ ਤਾਂ ਹੋਰ ਅੱਜ ਕਹਿੰਦੀ ਇਦੋਂ ਤਾਂ ਇਹ ਪਹਿਲਾਂ ਮਰੀ ਜਾਵੇ। ਐਂ ਦੱਸੋ ਭਾਈ ਸਾਹਿਬ, ਆਪਦੇ ਮਾਂ-ਬਾਪ ਵਾਸਤੇ ਕੌਣ ਜਰ ਲੂ, ਕੌਣ ਸੁਣ ਲੂ ਐਵੇਂ ਦੀਆਂ ਗੱਲਾਂ?
ਅੱਛਾ ਭਾਜੀ, ਐਂ ਕਿਹਾ ਨੇ?
ਆਹੋ, ਐਂ ਕਿਹਾ, ਸੁਣ ਲਓ।
ਵੀਰੇ, ਫਿਰ ਇਹਦਾ ਇਹ ਮਤਲਬ ਥੋੜੀ ਆ ਕਿ ਬੰਦਾ ਕੁੱਟਣੇ ਪੈ ਜਾਵੇ। ਪਿਆਰ ਨਾਲ ਵੀ ਤਾਂ ਮੈਨੂੰ ਸਮਝਾ ਹੀ ਸਕਦੇ ਸੀ। ਇਹਨਾਂ ਨੇ ਤਾਂ ਮੈਨੂੰ ਪਸ਼ੂਆਂ ਵਾਂਗੂ ਕੁੱਟਿਆ।
ਅੱਛਾ ਭੈਣੇ?
ਹੂੰ।
ਫਿਰ ਐਂ ਕਰ ਵੀ ਇੱਕ ਡੰਡਾ ਲੈ ਕੇ ਆ ਹੁਣ।
ਡੰਡਾ ਲਿਆਵਾਂ ਵੀਰੇ?
ਹਾਂ।
ਲਿਆਉਣੀ ਆ।
ਬਾਈ, ਮੇਰੀ ਗੱਲ ਤਾਂ ਸੁਣੋ ਯਾਰ।
ਕੋਈ ਗੱਲ ਨਹੀਂ, ਕਰਦੇ ਆਂ ਗੱਲ, ਡੰਡਾ ਆ ਜਾਣ ਦੇ।
ਯਾਰ ਬਾਈ, ਮੇਰੀ ਗੱਲ ਤਾਂ ਪੂਰੀ ਸੁਣ ਲਓ ਪਹਿਲਾਂ।
ਕੋਈ ਗੱਲ ਨਹੀਂ।
ਆ ਲਓ ਵੀਰੇ।
ਆ ਲੈ ਫੜ ਭਾਜੀ, ਗਿੱਟੇ ਕੁੱਟ ਦੇ ਦੇ।
ਵੀਰੇ, ਆ ਕੀ ਕਹਿ ਰਹੇ ਹੋ? ਮੈਂ ਤਾਂ ਤੁਹਾਨੂੰ ਆਪਣੀ ਹਮਾਇਤ ਲਈ ਬੁਲਾਇਆ ਸੀ ਤੇ ਤੁਸੀਂ ਉਲਟਾ ਇਹਦੀ ਸਾਈਡ ਲੈਣ ਲੱਗ ਰਹੇ ਹੋਗੇ। ਵੀਰੇ, ਤੂੰ ਕਹਿ ਨਾ ਕੁਛ।
ਇਹ ਕੀ ਕਹੂਗਾ ਭੈਣੇ, ਗਲਤੀ ਤਾਂ ਤੇਰੇ 'ਚ ਆ।
ਮੇਰੇ 'ਚ ਕੀ ਗਲਤੀ ਆ ਵੀਰੇ?
ਹਜੇ ਕੋਈ ਗਲਤੀ ਨਹੀਂ ਹੈਗੀ ਭੈਣੇ ਤੇਰੀ। ਜੇ ਤੇਰੀ ਭਰਜਾਈ ਸਾਨੂੰ ਕਹੇ ਵੀ ਆਪਣੇ ਮਾਪੇ ਨੂੰ ਘਰੋਂ ਕੱਢ ਦੇ, ਤੈਨੂੰ ਕਿਹੋ ਜਿਹਾ ਲੱਗੂਗਾ?
ਇਹ ਕੀ ਗੱਲ ਬਣੀ? ਨਾਲੇ ਐਵੇਂ ਕਿਵੇਂ ਘਰੋਂ ਬਾਹਰ ਕੱਢ ਦੇਣਗੇ? ਉਹ ਉਹਨਾਂ ਦਾ ਘਰ ਆ।
ਫਿਰ ਭੈਣੇ, ਇਹ ਵੀ ਤਾਂ ਇਹਨਾਂ ਦਾ ਘਰ ਆ।
ਗੁਰੀ ਠੀਕ ਕਹਿੰਦਾ ਭੈਣੇ, ਜੇ ਤੇਰੇ ਤੇ ਪਹਿਲਾਂ ਸਖਤੀ ਵਰਤੀ ਹੁੰਦੀ ਤਾਂ ਸਾਨੂੰ ਆਹ ਦਿਨ ਨਾ ਦੇਖਣੇ ਪੈਂਦੇ। ਕਮਲੀਏ, ਬਜ਼ੁਰਗ ਤਾਂ ਘਰ ਦਾ ਜਿੰਦਾ ਹੁੰਦੇ ਨੇ।
ਕਿਉਂ ਸਾਡੀ ਬੇਇੱਜ਼ਤੀ ਕਰਾਉਣੀ ਆ ਭੈਣੇ? ਭਾਜੀ, ਮੈਥੋਂ ਉੱਚਾ ਨੀਵਾਂ ਬੋਲਿਆ ਗਿਆ ਤੁਹਾਨੂੰ, ਮੈਨੂੰ ਮਾਫ ਕਰ ਦਿਓ, ਮੈਥੋਂ ਗਲਤੀ ਹੋ ਗਈ।
ਕੋਈ ਨਾ ਬਾਈ, ਤੁਸੀਂ ਮਾਫੀ ਨਾ ਮੰਗੋ, ਬਸ ਇਹਨੂੰ ਚੰਗੀ ਤਰ੍ਹਾਂ ਸਮਝਾ ਦਿਓ, ਇਹ ਥੋੜਾ ਧਿਆਨ ਨਾਲ ਰਿਹਾ ਕਰੇ, ਅੱਗੇ ਤੋਂ ਇਹ ਗਲਤੀ ਨਾ ਕਰੇ।
ਮੈਨੂੰ ਮਾਫ ਕਰ ਦਿਓ ਜੀ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ। ਅੱਜ ਤੋਂ ਬਾਅਦ ਕਦੇ ਵੀ ਮੈਂ ਮਾਂ ਨਾਲ ਇਦਾਂ ਦਾ ਸਲੂਕ ਨਹੀਂ ਕਰੂੰਗੀ।
ਉਹ ਮੈਥੋਂ ਕੀ ਮਾਫੀ ਮੰਗਦੀ ਹੈ ਪ੍ਰਵੀਨ? ਬਸ ਮੈਂ ਤੈਨੂੰ ਇਹੀ ਦੱਸਣਾ ਚਾਹੁੰਦਾ ਵਾਰੀ-ਵਾਰੀ, ਇਹ ਆਪਣੇ ਬਜ਼ੁਰਗ ਨੇ, ਇਹਨਾਂ ਨੇ ਪੁੱਤ ਨੂੰ ਪਤਾ ਕਿਵੇਂ ਭੁੱਖੇ ਰਹਿ ਕੇ ਆ ਘਰ ਬੰਨਿਆ। ਹੁਣ ਇਹ ਜੇ ਬਿਮਾਰ ਹੋ ਗਏ, ਇਹਦਾ ਮਤਲਬ ਇਹਨਾਂ ਨੂੰ ਘਰ ਚੋਂ ਕੱਢ ਦਈਏ? ਜੇ ਫਿਰ ਵੀ ਤੁਹਾਨੂੰ ਲੱਗਦਾ ਵੀ ਮੈਂ ਗਲਤ ਹਾਂ, ਤਾਂ ਤੁਹਾਡੀਆਂ ਜੁੱਤੀਆਂ, ਮੇਰਾ ਸਿਰ।
ਨਾ ਨਾ ਭਾਜੀ, ਤੁਹਾਡੀ ਕੋਈ ਗਲਤੀ ਨਹੀਂ ਹੈਗੀ, ਗਲਤੀ ਤਾਂ ਇਹਦੀ ਆ। ਜੇ ਅੱਜ ਤੋਂ ਬਾਅਦ ਇਹ ਗਲਤੀ ਕਰੂਗੀ, ਬੇਸ਼ੱਕ ਇਹਨੂੰ ਵੱਢ ਦਿਓ, ਅਸੀਂ ਰੋਣ ਨਹੀਂ ਆਉਂਦੇ ਇਹਨੂੰ। ਚੱਲ ਗੁਰੀ, ਚੱਲੀਏ।
ਉਹ ਨਾ ਨਾ ਭਾਈ, ਜਾਓ ਕਿੱਥੇ ਯਾਰ, ਬੈਠੋ ਤੁਸੀਂ, ਬੈਠੋ ਬੈਠੋ ਬੈਠੋ, ਰੋਟੀ ਪਾਣੀ ਖਾ ਕੇ ਜਾਇਓ, ਐਂ ਥੋੜੀ ਜਾਂਦੇ ਹੁੰਦੇ ਨੇ।